ਪੰਗਾ ਜੀ ਪੰਜਾਬੀਆਂ ਨਾਲ ਪੈ ਗਿਆ। ਪਹਿਲਾਂ ਇਹਨੇ ਜੰਮੂ 'ਚ ਤਿੰਨ ਸੌ ਸੱਤਰ ਧਾਰਾ ਤੋੜੀ ਤੇ ਉਦੋਂ ਚਲੋ ਕਸ਼ਮੀਰੀ ਸੀ ਜਿਹੜੇ, ਉਹ ਦਬ ਉਹ ਦਬ ਗਿਆ, ਪਰ ਜੇ ਹੁਣ ਪੰਜਾਬੀਆਂ ਦੇ ਗਰਦਨ ਤੇ ਤਲਵਾਰ ਲਟਕ ਗਈ ਜੀ।
ਜੀ। ਜੀ।
ਇਹਨਾਂ ਨੂੰ ਜੇ ਇਹ ਗਰਦਨ ਤੇ ਤਲਵਾਰ ਲਟਕੀ, ਜੇ ਵੱਢ ਜਾਣ, ਚਾਹੇ ਕੁਛ ਹੋ ਜੇ ਜੀ, ਪਿੱਛੇ ਖਾਈ ਹੈ, ਉਹਦੇ 'ਚ ਗਿਰਨ ਨੂੰ ਤਿਆਰ ਨੇ ਇਹ।
ਅੱਛਾ। ਗੁਰਪ੍ਰੀਤ ਕੌਰ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਲੇ ਕਾਨੂੰਨ ਜੋ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਨੇ, ਉਹਨਾਂ ਨੂੰ ਉਹਨਾਂ ਦੇ ਵਿਰੋਧ 'ਚ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਨੇ ਉਹ ਰੋਜ਼ਾਨਾ ਹੀ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ। ਅਲੱਗ-ਅਲੱਗ ਪਿੰਡਾਂ ਤੋਂ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਤੇ ਜਥਾ ਲੈ ਕੇ ਉਹ ਦਿੱਲੀ ਵੱਲ ਨੂੰ ਰੋਜ਼ਾਨਾ ਕੂਚ ਕਰ ਰਿਹਾ। ਤੋ ਇਸੇ ਤਰ੍ਹਾਂ ਹੀ ਅੱਜ ਅਸੀਂ ਪਹੁੰਚੇ ਹਾਂ ਹਲਕਾ ਘਨੌਰ ਦੇ ਬਲਾਕ Ajrawar ਪਿੰਡ 'ਚ, ਜਿੱਥੇ ਕਿ ਕਿਸਾਨ ਆਪਣਾ ਜਥਾ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਰਿਹਾ। ਸੋ ਆਪਾਂ ਕਿਸਾਨਾਂ ਦੇ ਨਾਲ ਅੱਜ ਗੱਲ ਕਰਾਂਗੇ ਕਿ ਉਹ ਕੀ ਸੋਚ ਕੇ ਵੀ ਆਪਣਾ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਨੇ, ਕਿ ਉੱਥਾਂ ਉੱਥੋਂ ਦੇ ਜਿਹੜੇ ਕਿਸਾਨ ਨੇ ਉਹਨਾਂ ਦਾ ਸਮਰਥਨ ਕਰਨ ਜਾ ਰਹੇ ਨੇ। ਸੋ ਆਈਏ ਅੱਜ ਆਪਾਂ ਗੱਲ ਕਰਦੇ ਹਾਂ। ਖੜੇ ਨੇ ਇੱਥੇ ਪਿੰਡ ਦੇ ਜਿਹੜੇ ਕਿਸਾਨ ਭਾਈਚਾਰਾ, ਉਹ ਸਾਡੇ ਨਾਲ ਇੱਥੇ ਜੁੜ ਚੁੱਕਿਆ। ਸੋ ਉਹਨਾਂ ਤੋਂ ਆਪਾਂ ਪੁੱਛਦੇ ਹਾਂ ਕਿ ਉਹ ਕੀ ਸੋਚ ਕੇ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਨੇ। ਸੋ ਮੇਰੇ ਕੋਲ ਇੱਕ ਅੰਕਲ ਜੀ ਨੇ, ਆਪਾਂ ਉਹਨਾਂ ਤੋਂ ਹੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਤੁਹਾਡਾ ਨਾਮ ਕੀ ਹੈ?
ਸਤਪਾਲ ਜੀ।
ਅੱਛਾ ਜੀ। ਤੇ ਅੰਕਲ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ ਕਿ ਜਿਹੜੇ ਆਪਣੇ ਕੇਂਦਰ ਸਰਕਾਰ ਨੇ ਜੋ ਕਾਲੇ ਕਾਨੂੰਨ ਪਾਸ ਕੀਤੇ ਨੇ ਹਨਾ, ਉਹਨਾਂ ਦੇ ਵਿਰੋਧ 'ਚ ਦਿੱਲੀ 'ਚ ਧਰਨੇ ਦਿੱਤੇ ਜਾ ਰਹੇ ਨੇ। ਕਾਫੀ ਦਿਨਾਂ ਤੋਂ ਕਿਸਾਨ ਉੱਥੇ ਬੈਠੇ ਸਮਰਥਨ ਕਰ ਰਹੇ ਨੇ ਇਸ ਚੀਜ਼ ਨੂੰ, ਤੇ ਅਲੱਗ-ਅਲੱਗ ਪਾਰਟੀਆਂ ਨੇ ਜਿਹੜੇ ਪਿੰਡਾਂ ਤੋਂ ਦੂਰ ਦਰਾਡੇ ਤੋਂ ਲੋਕ ਉੱਥੇ ਜਾ ਰਹੇ ਨੇ। ਤੇ ਤੁਸੀਂ ਤੁਹਾਡੇ ਪਿੰਡ 'ਚੋਂ ਕਿੰਨੇ ਕੁ ਗਏ ਨੇ ਤੇ ਤੁਸੀਂ ਕੀ ਸੋਚ ਕੇ ਹੁਣ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਹੋ?
ਸਾਡੇ ਜਿਹੜੇ ਪਿੰਡ ਦੇ ਲੋਕ ਨੇ ਉਹ ਇਹਦੇ ਬਹੁਤ ਜ਼ਬਰਦਸਤ ਵਿਰੋਧ 'ਚ ਨੇ ਇਹਨਾਂ ਬਿੱਲਾਂ ਤੋਂ, ਔਰ ਉਹਨਾਂ ਨੇ ਹਰ ਤਰ੍ਹਾਂ ਦੇ ਸੰਗਠਨ ਨਾਲ ਮਤਲਬ ਕਿਸਾਨ ਜਥੇਬੰਦੀ ਨੂੰ ਸਮਰਥ, ਕਿਸਾਨਾਂ ਨੂੰ ਜਥ ਜਥੇਬੰਦੀਆਂ ਨੂੰ ਸਾਰਿਆਂ ਨੂੰ ਸਮਰਥਨ ਦਿੱਤਾ ਹੈ ਔਰ ਦਿੰਦੇ ਰਹਿਣਗੇ।
ਜੀ। ਜੀ।
ਕਿਉਂਕਿ ਅੱਜ ਜਿਹੜਾ ਕਾਂਗਰਸ ਜਿਹੜਾ ਮਤਲਬ ਅੱਜ ਦਾ ਜਿਹੜਾ ਉਹ ਆਪਣਾ ਉਹ ਹੈ ਨਾ ਕਿਸਾਨ ਹੈ, ਉਹ ਕਿਸੇ ਦਾ ਗੁਲਾਮ ਨਹੀਂ ਹੈ, ਕਿਉਂਕਿ ਉਹ ਇੰਨਾ ਕੁ ਜਾਗਰੂਕ ਹੈ ਕਿ ਉਹਨੂੰ ਆਪਣੇ ਅੱਛੇ ਮਾੜੇ ਸਮੇਂ ਦਾ ਪਤਾ ਹੈ।
ਹਾਂਜੀ। ਜੀ। ਜੀ।
ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਆਦਰਨੀय ਨੇ, ਸਾਡੀ ਪਾਰਲੀਮੈਂਟ ਆਦਰਨੀय ਹੈ, ਪਰ ਲੇਕਿਨ ਜਦ ਪਾਰਲੀਮੈਂਟ ਇਹੋ ਜਿਹੇ ਕਾਨੂੰਨ ਬਣਾਉਂਦੀ ਹੈ ਤਾਂ ਸ਼ਰਮ ਆਉਂਦੀ।
ਜੀ।
ਕਿਉਂ? ਕਾਰਨ ਕਿ ਇਹ ਕੋਈ ਕਾਨੂੰਨ ਨਵੇਂ ਨਹੀਂ ਹੈਗੇ।
ਜੀ।
ਇਹ ਕਾਨੂੰਨ ਤਾਂ ਸਿਰਫ ਤੁਸੀਂ ਇਹ ਸਮਝ ਲਓ ਕਿ ਆਪਾਂ ਛਿਆਹਠ ਤੋਂ ਹੀ ਫਸਲਾਂ ਦੀ ਜਿਹੜੀ ਆਪਾਂ ਨੂੰ ਐਮ ਐਸ ਪੀ ਮਿਲੀ ਹੈ, ਉਸ ਤੋਂ ਪਹਿਲਾਂ ਅਸੀਂ ਜੋ ਇਹ ਅੱਜ ਲੈ ਕੇ ਆ ਰਹੇ ਨੇ ਇਹਦੇ ਨਾਲ ਹੀ ਹੰਢੇ ਨੇ ਸਾਡੇ ਆਪਣੇ ਬਜ਼ੁਰਗ ਸਾਰੇ ਇਸੇ ਨਾਲ ਹੰਢੇ ਨੇ ਇਹ ਹੁਣ ਤੁਸੀਂ ਆਪ ਇਹ ਸਭ ਕਿਸਾਨਾਂ ਨੂੰ ਇਹ ਪਤਾ ਹੈ ਕਿ ਉਸ ਟਾਈਮ ਸਾਡੇ ਕੀ ਹਾਲਾਤ ਸੀਗੇ ਔਰ ਅੱਜ ਸਾਡੇ ਕੀ ਹਾਲਾਤ।
ਜੀ। ਜੀ। ਜੀ।
ਇਹ ਪੂਰੀ ਖੁਸ਼ਹਾਲੀ ਹੈ ਜਿਹੜੀ, ਇਹ ਇਸੇ ਕਾਰਨ ਹੈ ਕਿ ਕਿਸਾਨ ਨੂੰ ਭਾਵੇਂ ਅਜੇ ਵੀ ਸਾਨੂੰ ਪੂਰਾ ਮੁੱਲ ਨਹੀਂ ਮਿਲਦਾ, ਪਰ ਚਲੋ ਜਿੰਨਾ ਵੀ ਮਿਲਦਾ ਉਹਦੇ ਵਿੱਚ ਇਹ ਆਪਣੀ ਮਿਹਨਤ ਕਰਨ ਦੇ ਯੋਗ ਹੈਗੇ ਨੇ।
ਅੱਛਾ ਜੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਮੋਦੀ ਸਰਕਾਰ ਹੈ ਵੀ ਇਹ ਕਾਲੇ ਕਾਨੂੰਨ ਆਪਣੇ ਵਾਪਿਸ ਲੈ ਸਕਦੀ ਹੈ, ਰੱਦ ਹੋ ਸਕਦੇ ਨੇ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਲੈਣੇ ਪੈਣਗੇ ਜੀ।
ਜੀ।
ਅਗਰ ਮੋਦੀ ਸਰਕਾਰ ਇਸੇ ਗੱਲ ਤੇ ਅੜੀ ਰਹੀ ਤਾਂ ਦੇਸ਼ ਸੌ ਸਾਲ ਦੀ ਬਜਾਏ ਪੰਜ ਸੌ ਸਾਲ ਪਿੱਛੇ ਚਲਿਆ ਜਾਊਗਾ।
ਹੂੰ ਜੀ।
ਕਿਉਂ? ਕਿਉਂਕਿ ਜਿੱਥੇ ਦੇਸ਼ ਪਹਿਲਾਂ ਥਾ ਉਸ ਤੋਂ ਵੀ ਸ਼ਾਇਦ ਹੋ ਸਕਦਾ ਅੱਜ ਹਾਲਾਤ ਬਦਤਰ ਹੋ ਜਾਣ, ਕਿਉਂਕਿ ਅੱਜ ਜਿਹੜਾ ਸਿਸਟਮ ਹੈ ਕਿਸਾਨੀ ਦਾ ਉਹ ਇਹੋ ਜਿਹਾ ਬਣ ਚੁੱਕਿਆ, ਜਿਵੇਂ ਕਿ ਹੁਣ ਆਪਾਂ ਧਰਤੀ ਦੇਖ ਲਓ, ਆਪਣੀ ਧਰਤੀ ਆਪਣੀ ਹੈ ਜਿਹੜੀ ਉਹ ਇਸ ਤਰੀਕੇ ਨਾਲ ਲੱਗ ਚੁੱਕੀ ਹੈ ਕਿ ਜੋ ਜਿਸ ਤਰ੍ਹਾਂ ਦੀ ਅੱਜ ਖੇਤੀ ਹੋ ਰਹੀ ਹੈ ਇੱਕਦਮ ਉਹਦੇ ਚੋਂ ਨਿਕਲਣਾ ਬੜਾ ਮੁਸ਼ਕਲ ਹੈ।
ਜੀ। ਜੀ। ਤੇ ਤੁਸੀਂ ਤੁਹਾਡੇ ਪਿੰਡ ਚੋਂ ਕਿੰਨੇ ਕੁ ਜਥੇ ਜਾ ਚੁੱਕੇ ਨੇ ਦਿੱਲੀ ਵੱਲ?
ਦਿੱਲੀ ਵੱਲ ਸਾਡੇ ਪਿੰਡ ਚੋਂ ਮਤਲਬ ਚਾਰ ਪੰਜ ਵਾਰੀ ਲੋਕ ਜਾ ਚੁੱਕੇ ਜਥੇ ਦੇ ਰੂਪ 'ਚ, ਹਾਂਜੀ,
ਜੀ। ਅੱਛਾ ਜੀ, ਤੇ ਹੁਣ ਅ, ਤੁਹਾਡੇ ਵਿੱਚੋਂ ਕਿਸੇ ਨੇ ਜਾਣਾ ਹੈ ਜਾਂ ਤੁਸੀਂ ਕੋਈ ਤਿਆਰੀ ਕਰ ਰਹੇ ਹੋ ਜਾਣ ਦੀ?
ਬਾਰ-ਬਾਰ ਜਾਂਦੇ ਰਹਿੰਦੇ ਨੇ।
ਅੱਛਾ ਜੀ, ਤੇ ਮੈਂ ਇੱਕ ਤੁਹਾਡੇ ਤੋਂ ਇਹ ਕੁਐਸਚਨ ਪੁੱਛਣਾ ਚਾਹਾਂਗੀ ਕਿ ਆ ਜਿਹੜਾ ਤੁਸੀਂ ਝੰਡਾ ਹਨਾ ਆਪਣਾ ਹੱਥ 'ਚ ਫੜਿਆ ਹੋਇਆ ਹੈ, ਤੇ ਤੁਸੀਂ ਕਿਹੜੀ ਜਥੇਬੰਦੀ ਤੋਂ ਬਿਲੋਂਗ ਕਰਦੇ ਹੋ?
ਹੂੰ ਅਸੀਂ ਤਾਂ ਦੇਖੋ ਜਥੇਬੰਦੀ ਭਾਵੇਂ ਕੋਈ ਵੀ ਹੋਵੇ, ਅਸੀਂ ਤਾਂ ਇੱਕ ਕਿਸਾਨੀ ਮੁੱਦੇ ਨੂੰ ਮਤਲਬ ਬਹੁਤ ਜ਼ਿਆਦਾ ਤਰਜੀਹ ਦਿੰਦੇ ਹਾਂ।
ਜੀ।
ਅਸੀਂ ਸਭ ਜਥੇਬੰਦੀਆਂ ਨੂੰ ਸਮਰਥਨ ਕਰਦੇ ਹਾਂ ਔਰ ਉਹਨਾਂ ਦਾ ਸਭ ਦਾ ਸਨਮਾਨ ਕਰਦੇ ਹਾਂ ਜਿਹੜੇ ਇਸ ਸੰਘਰਸ਼ 'ਚ ਕੁੱਦੇ ਹੋਏ ਲੋਕ ਨੇ।
ਜੀ।
ਔਰ ਇਹ ਦੇਖੋ ਇੱਕ ਚੀਜ਼ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ ਉਹ ਬੜੇ ਪੁਰਾਣੇ ਸਮੇਂ ਤੋਂ ਖੇਤੀ ਕਰਦੇ ਆਏ ਨੇ, ਔਰ ਮਤਲਬ ਹੈ ਕਿ ਜਿਹੜੀ ਇਹ ਫਸਲਾਂ ਨੇ, ਜਿਹੜੀ ਫਸਲੀ ਚੱਕਰ ਹੈ, ਇਹ ਪਹਿਲਾਂ ਤੋਂ ਹੈਗਾ ਸੀ, ਕਣਕ ਜੀਰੀ ਦਾ ਫਸਲੀ ਚੱਕਰ ਵੀ ਹੈਗਾ ਸੀ, ਭਾਵੇਂ ਅੱਜ ਅਸੀਂ ਕਹਿੰਦੇ ਵੀ ਅੱਜ ਇਹ ਪੈਦਾ ਹੋ ਗਿਆ, ਇਹ ਸ਼ੁਰੂ ਤੋਂ ਸੀ।
ਜੀ।
ਜਿੱਥੇ ਕਿਤੇ ਨਹੀਂ ਦਾ ਤਾਂ ਉਹ ਨਾਕਾਮੀ ਦੀ ਤੌਰ ਤੇ ਦਾ ਕਿ ਸਾਡੇ ਕੋਲ ਸਾਧਨਾ ਨਹੀਂ ਸੀਗੇ ਇਸ ਤੱਕ ਪਹੁੰਚਣ ਦੇ।
ਜੀ।
ਅੱਜ ਚਲੋ ਅਸੀਂ ਇਹਦੇ ਤੱਕ ਪਹੁੰਚੇ ਹਾਂ ਤਾਂ ਇਹਨੂੰ ਨਸ਼ਟ ਕਰ, ਜੇ ਮੋਦੀ ਮੋਦੀ ਸਾਹਿਬ ਇਹਨੂੰ ਨਸ਼ਟ ਕਰਦੇ ਆ ਤਾਂ ਉਹ ਦੇਸ਼ ਲਈ ਬਹੁਤ ਹੀ ਪਾਪ ਔਰ ਘਾਤਕ ਕੰਮ ਕਰਨਗੇ, ਘਾਤਕ ਕੰਮ ਕਰਨਗੇ, ਕਿਉਂਕਿ ਸੈਂਕੜੇ ਸਾਲ ਲੋਕਾਂ ਨੇ ਇਹਦੀ ਕਮਜ਼ੋਰੀ ਨੂੰ ਹੰਢਾਇਆ ਹੋਇਆ।
ਜੀ। ਜੀ। ਇਹਨਾਂ ਦੇ ਨਾਲ ਹੀ ਸਾਡੇ ਇਹ ਸਾਡੇ ਵਿੱਚ ਖੜੇ ਨੇ ਨੌਜਵਾਨ ਪੀੜ੍ਹੀ ਵੀ ਖੜੀ, ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਖਿਆਲ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ। ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਕਾਮਰੇਡ ਤਰਸੇਮ ਚੰਦ ਜੀ।
ਅੱਛਾ ਜੀ, ਤੇ ਤੁਸੀਂ ਮਤਲਬ ਕਿ ਦਿੱਲੀ ਵੱਲ ਨੂੰ ਅ, ਕੂਚ ਕ- ਕਰਨਾ ਹੈ ਕਿ ਜਾਂ ਤੁਸੀਂ ਕਰਕੇ ਆ ਚੁੱਕੇ ਹੋ ਜਾਂ ਪਹਿਲਾਂ ਗਏ ਸੀਗੇ ਜਾਂ ਹੁਣ ਜਾਣਾ?
ਦੇਖੋ, ਪਹਿਲੀ ਗੱਲ ਤਾਂ ਜੀ ਸਾਡੇ ਪਿੰਡ 'ਚੋਂ ਪਹਿਲਾਂ ਅਸੀਂ ਫੰਡ ਇਕੱਠਾ ਕੀਤਾ ਸਾਂਝੇ ਤੌਰ ਤੇ ਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੀ।
ਜੀ। ਜੀ।
ਤੇ ਦੂਜੀ ਗੱਲ ਜਿਹੜੀ ਹੈ, ਅਸੀਂ ਦਿੱਲੀ ਗਏ, ਮੈਂ ਵੀ ਦਸ ਦਿਨ ਲਾ ਕੇ ਆਇਆ ਉੱਥੇ, ਤੇ ਉੱਥੇ ਬਹੁਤ ਮਤਲਬ ਜਿਹੜਾ ਕਿਸਾਨਾਂ 'ਚ ਜਿਹੜਾ ਜੋਸ਼ ਹੈ ਬਹੁਤ ਹੈ, ਉਹ ਸੰਘਰਸ਼ ਜਾਰੀ ਹੈ ਜੀ, ਜਿੱਤ ਪ੍ਰਾਪਤ ਜ਼ਰੂਰ ਹੋਊਗੀ ਜੀ।
ਹਾਂਜੀ। ਜੀ। ਜੀ। ਜੀ।
ਤੇ ਅਸੀਂ ਦੂਜੀ ਗੱਲ ਕਰਨੀ ਚਾਹ ਰਹੇ ਹਾਂ, ਜਿਹੜੀ ਇਹ ਪਾਲਿਸੀ ਹੈ ਜੀ, ਇਹ ਕੋਈ ਅੱਜ ਦੀ ਨਹੀਂ ਹੈਗੀ, ਇਹ ਤੀਹ ਸਾਲ ਪੁਰਾਣੀ ਹੈ ਜੀ।
ਅੱਛਾ ਜੀ।
ਇਹ ਉੱਨੀ ਸੌ ਇਕਾਨਵੇਂ ਚ ਡਬਲਯੂ ਟੀ ਓ ਬਣਿਆ ਸੀ ਜਦੋਂ, ਉਦੋਂ ਦੀ ਹੈ।
ਅੱਛਾ ਜੀ।
ਤੇ ਮਨਮੋਹਨ ਸਿੰਘ ਉੱਨੀ ਸੌ ਚੁਰਾਨਵੇਂ 'ਚ ਇਹਦਾ ਮੈਂਬਰ ਬਣਿਆ ਜਦੋਂ ਆਪਣਾ ਵਪਾਰ ਚੱਲਿਆ ਦੂਜੇ ਦੇਸ਼ਾਂ ਨਾਲ, ਤੇ ਉਦੋਂ ਤੋਂ ਹੀ ਸਰਕਾਰਾਂ ਦੀ ਪਾਲਿਸੀ ਸੀ ਵੀ ਇਹ ਕਾਨੂੰਨ ਜਿਹੜਾ ਲਾਗੂ ਕਰ ਦਈਏ।
ਜੀ। ਜੀ।
ਪਰ ਸਰਕਾਰਾਂ ਦੇ ਕੋਲ ਪੂਰਾ ਸਮਰਥਨ ਨਾ ਹੋਣ ਦੇ ਬਾਵਜੂਦ ਸਰਕਾਰਾਂ ਟੁੱਟਦੀਆਂ ਰਹੀਆਂ।
ਅੱਛਾ ਜੀ।
ਚਲੋ ਟਾਈਮ ਲੰਘਦਾ ਰਿਹਾ, ਤੀਹ ਸਾਲ ਟੱਪ ਗਏ। ਤੇ ਪਿਛਲੇ ਪਲਾਨ 'ਚ ਜਦੋਂ ਦੋ ਹਜ਼ਾਰ ਚੌਦਾਂ 'ਚ ਚੋਣਾਂ ਹੋਈਆਂ, ਕਾਰਪੋਰੇਟ ਘਰਾਣਿਆਂ ਨੇ ਨਰਿੰਦਰ ਮੋਦੀ ਨੂੰ ਇੰਨਾ ਫੰਡ ਦਿੱਤਾ ਇਹਨਾਂ ਨੂੰ ਬਿੱਲ, ਇਹ ਬਿੱਲ ਪਾਸ ਕਰਾਉਣ ਵਾਸਤੇ ਕਿ ਇਹ ਬਿੱਲ ਪਾਸ ਹੋਣ ਸਾਨੂੰ ਫਾਇਦਾ ਹੋ ਜੇ।
ਹੂੰ। ਜੀ।
ਪਰ ਜਿਹੜਾ ਕਿਸਾਨੀ ਹੈ, ਇਹਦੇ ਨਾਲ ਤਾਂ ਕਿਸਾਨੀ ਬਿਲਕੁਲ ਖਤਮ ਹੋ ਜਾਊਗੀ। ਹੁਣ ਪ੍ਰਾਈਵੇਟ ਸਕੂਲ ਨੇ ਆਪਣੇ, ਇਹ ਪਹਿਲਾਂ ਆਪਾਂ ਨੂੰ ਲਾਭ ਦਿੰਦੇ ਨੇ, ਬਾਅਦ ਚ ਆਪਣੀ ਫੀਸਾਂ ਵਧਾ ਦਿੰਦੇ ਨੇ।
ਹਾਂਜੀ। ਜੀ।
ਤੇ ਸਰਕਾਰੀ ਸਕੂਲਾਂ ਦਾ ਕਿਉਂ ਮਾੜਾ ਹਾਲ ਹੋ ਰਿਹਾ?
ਜੀ।
ਉਹਨਾਂ ਦਾ ਇਸੇ ਕਰਕੇ ਮਾੜਾ ਹਾਲ ਹੋ ਰਿਹਾ ਜੀ।
ਜੀ।
ਤੇ ਦੂਜੀ ਗੱਲ ਇਹ ਹੋਰ ਹੈ, ਜਿਹੜਾ ਯੂਥ ਹੈ ਜੀ, ਉਹ ਬਹੁਤ ਜ਼ਿਆਦਾ ਜੁੜ ਗਿਆ ਇਹਦੇ ਨਾਲ।
ਜੀ। ਤੇ ਤੁਹਾਨੂੰ ਕੀ ਲੱਗਦਾ ਕਿ ਮੋਦੀ ਸਰਕਾਰ ਜਿਹੜੀ ਹੈ ਕਿ ਇਹ ਕਾਨੂੰਨ ਪਾਸ ਕਰੇਗੀ ਕਿ ਮਤਲਬ ਕਿ ਜਾਂ ਜਿਹੜੇ ਕਿਸਾਨ ਦਿੱਲੀ ਵੱਲ ਕੂਚ ਕਰ ਚੁੱਕੇ ਨੇ ਜਾਂ ਉਹ ਰੱਦ ਕਰਵਾ ਕੇ ਵਾਪਸ ਪਰਤਣਗੇ?
ਦੇਖੋ ਜੀ, ਹੁਣ ਜਿਹੜਾ ਪੰਗਾ ਜੀ ਪੰਜਾਬੀਆਂ ਨਾਲ ਪੈ ਗਿਆ। ਪਹਿਲਾਂ ਇਹਨੇ ਜੰਮੂ 'ਚ ਤਿੰਨ ਸੌ ਸੱਤਰ ਧਾਰਾ ਤੋੜੀ, ਤੇ ਉਦੋਂ ਚਲੋ ਕਸ਼ਮੀਰੀ ਸੀ ਜਿਹੜੇ ਉਹ ਦਬ ਗਏ, ਕੁਛ ਮੁਸਲਮ ਭਾਈਚਾਰਾ ਸੀ ਉਹ ਦਬ ਗਿਆ।
ਜੀ। ਹਾਂਜੀ।
ਪਰ ਜੇ ਹੁਣ ਪੰਜਾਬੀਆਂ ਦੇ ਗਰਦਨ ਤੇ ਤਲਵਾਰ ਲਟਕ ਗਈ ਜੀ, ਇਹਨਾਂ ਨੂੰ ਜੇ ਇਹ ਗਰਦਨ ਤੇ ਤਲਵਾਰ ਲਟਕੀ, ਜੇ ਵੱਢ ਜਾਣ, ਚਾਹੇ ਕੁਛ ਹੋ ਜੇ ਜੀ, ਪਿੱਛੇ ਖਾਈ ਹੈ, ਉਹਦੇ 'ਚ ਗਿਰਨ ਨੂੰ ਤਿਆਰ ਨੇ ਇਹ ਇਹ ਪਰ ਪਿੱਛੇ ਨਹੀਂ ਹਟਦੇ।
ਜੀ। ਅੱਛਾ ਜੀ। ਜੀ। ਤੇ ਅੱਛਾ ਸਾਹਿਬਾਨ ਰਜਿੰਦਰ ਸਿੰਘ, ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜੀ ਅੱਜ ਦੀ ਕੇਂਦਰ ਸਰਕਾਰ ਵੱਲੋਂ ਨੌ ਤਰੀਕ ਦੀ ਮੀਟਿੰਗ ਦਾ ਜੋ ਸਮਾਂ ਦਿੱਤਾ ਗਿਆ ਸੀ ਉਸ ਦੇ ਵਿੱਚ ਕੀ ਕੁਝ ਹੋਏਗਾ।
ਨਿਬੜ ਗਿਆ ਤਾਂ ਉਰੇ।
ਇਹਨਾਂ ਨੂੰ ਕੀ ਲੱਗਦਾ ਕਿ ਅੱਜ ਕੀ ਕਿਸ ਤਰ੍ਹਾਂ ਦਾ ਤਰਕ ਆਊਗਾ ਜਾਂ ਸਰਕਾਰ, ਕੇਂਦਰ ਸਰਕਾਰ ਅੱਜ ਕੀ ਦਿੰਦੀ ਆ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ? ਸੋ ਆਪਾਂ ਇਹਨਾਂ ਤੋਂ ਤਰਕ ਲੈਂਦੇ ਹਾਂ ਕਿ ਉਹਨਾਂ ਦਾ ਇਸ ਦੇ ਬਾਰੇ ਕੀ ਸੁਝਾਅ ਹੈ। ਹਾਂਜੀ ਸਰ।
ਹਾਂਜੀ ਹਾਂਜੀ ਮੈਂ ਜਿੰਦਰ ਸਿੰਘ ਜੀ ਮੈਂਬਰ।
ਹਾਂਜੀ।
ਤੇ ਜੋ ਮੋਦੀ ਬੈਠਾ ਹੈ ਜੀ ਉੱਥੇ, ਉਹਦੇ ਤੇ ਨਹੀਂ ਸਾਡੀਆਂ ਮੰਗਾਂ ਮੰਨੇਗਾ ਜੀ।
ਹਾਂਜੀ।
ਤੇ ਐਦਾਂ ਹੀ ਅਸੀਂ ਜਿੱਦਾਂ ਵੀ ਜੋ ਹੋਰ ਜੁੜ ਜੁੜ ਕੇ ਜਾ ਰਹੇ ਹਾਂ ਜੀ, ਅਸੀਂ ਆਪ ਕੱਲ ਨੂੰ ਫਿਰ ਜਾਣ ਨੂੰ ਤਿਆਰ ਹਾਂ ਜੀ ਪਿੰਡੋਂ, ਸਾਡੇ ਪਿੰਡ ਜਰੌੜ ਤੋਂ।
ਜੀ।
ਤੇ ਐਵੇਂ ਹੀ ਕਾ- ਚੱਲਦਾ ਰਹੇਗਾ ਸੰਘਰਸ਼ ਸਾਡਾ, ਅਸੀਂ ਪਿੱਛੇ ਨਹੀਂ ਹਟਣ ਵਾਲੇ ਜੀ ਅੱਗੇ।
ਅੱਛਾ ਜੀ।
ਹਾਂਜੀ।
ਸੋ ਤੁਸੀਂ ਦੋਸਤੋ ਜਿਵੇਂ ਕਿ ਦੇਖਦੇ ਹੋ ਕਿ ਪਿੰਡ ਵਾਸੀਆਂ ਦੇ ਜਿਹੜੇ ਨੌਜਵਾਨ ਨੇ ਜਾਂ ਬਜ਼ੁਰਗ ਨੇ, ਉਹਨਾਂ ਦੇ ਵਿੱਚ ਇਹ ਗੁੱਸੇ ਦੀ ਕਿੰਨੀ ਕੁ ਲਹਿਰ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕੋਈ ਵੀ ਕਿਸਾਨ ਜਾਂ ਕੋਈ ਵੀ ਜਥੇਬੰਦੀ ਇਸ ਪਾਸ ਕੀਤੇ ਗਏ ਕਾਨੂੰਨਾਂ ਤੋਂ ਕੋਈ ਵੀ ਖੁਸ਼ ਨਹੀਂ ਹੈ। ਸੋ ਇਹਦੇ ਨਾਲ ਕਿਸਾਨੀ ਜਿਹੜੀ ਹੈ ਉਹ ਸਗੋਂ ਹੋਰ ਮਰੇਗੀ ਤੇ ਇਸ ਦੇ ਨਾਲ ਜੇ ਮਤਲਬ ਕਿ ਕੇਂਦਰ ਸਰਕਾਰ ਨੇ ਜੇ ਇਹ ਕਾਨੂੰਨ ਰੱਦ ਨਹੀਂ ਕਰਦੀ ਤਾਂ ਇਹਨਾਂ ਦਾ ਸੰਘਰਸ਼ ਜਿਹੜਾ ਉਹ ਹੋਰ ਵੀ ਲਗਾਤਾਰ ਵੱਧਦਾ ਜਾਏਗਾ ਤੇ ਇਸ ਤੋਂ ਵੀ ਜ਼ਿਆਦਾ ਉਹ ਹੋਰ ਤਿੱਖਾ ਸੰਘਰਸ਼ ਕਰਨਗੇ।
ਸਬਸਕ੍ਰਾਈਬ ਕਰੋ ਸਾਡਾ ਪੰਜਾਬ ਨੂੰ। ਤਾਜ਼ਾ ਖਬਰਾਂ ਲਈ ਬੈਲ ਦਾ ਬਟਨ ਦਬਾਓ।